ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਬਾਈ ਜੀ, ਇਹ ਆਪਣੇ ਨਾਲ ਆਪਣਾ ਭਰਾ ਆਇਆ ਜੀ ਤੇ ਗੱਲ ਇਸ ਤਰ੍ਹਾਂ ਸੀਗੀ, ਇਹਦਾ ਆਪਣਾ YouTube channel ਬਣਾਇਆ ਜੀ, ਠੀਕ ਆ। YouTube channel ਹੈਗਾ ਤੇ ਨਵਾਂ ਬਣਾਇਆ ਗਾ। ਚੈਨਲ ਦਾ ਨਾਮ ਬਾਈ ਦੱਸ ਕੀ ਹੈਗਾ ਤੇਰੇ?
ਹਾਂ, ਗਿੱਲ ਬਲੌਗ ਜੀ।
ਗਿੱਲ ਬਲੌਗ ਆ ਦੋਸਤੋ। ਉਹਦੇ ਵਿੱਚ ਕੀ ਆ?
ਆਪਣੇ ਚੈਨਲ ਦਾ ਨਾਮ ਗਿੱਲ ਬਲੌਗ
ਕਿ ਹਾਂ, ਤੁਸੀਂ ਉਹਦੇ ਵਿੱਚ ਕਿਸ ਤਰ੍ਹਾਂ ਦਾ ਕੰਟੈਂਟ ਪਾਇਆ ਕਰੋ, ਦੱਸੋ ਜੀ ਉਹਦੇ ਬਾਰੇ।
ਆਪਾਂ ਮੰਨ ਕੇ ਚੱਲ ਵੀ ਖੇਤੀਬਾੜੀ ਬਾਰੇ ਕੋਈ ਮੰਨ ਕੇ ਚੱਲ ਆਪਦੇ ਬਲੌਗ ਵਗੈਰਾ ਹੋਣਗੇ ਆਪਣੇ, ਜਿਵੇਂ ਵੀ ਜਿਸ ਵੀ ਵਿਸ਼ੇ ਤੇ ਆਪਾਂ ਕੰਮ ਕਰਿਆ ਕਰਾਂਗੇ।
ਠੀਕ ਹੈ, ਠੀਕ ਹੈ, ਉਸ ਤਰ੍ਹਾਂ।
ਉਸ ਤਰ੍ਹਾਂ ਦਾ।
ਯਾਨੀ ਕਿ ਖੇਤੀਬਾੜੀ ਦੇ ਰਿਗਾਰਡਿੰਗ ਤੁਸੀਂ ਯਾਨੀ ਕਿ ਉਹਦੇ ਚੈਨਲਾਂ ਦੇ ਵਿੱਚ ਪਾਇਆ ਕਰੋਗੇ, ਹੈ ਨਾ ਜੀ?
ਨਾ ਜ਼ਿਆਦਾ ਹਾਂਜੀ।
ਜਾਣਕਾਰੀ ਜੋ ਵੀ ਹੈਗੇ ਨੇ। ਹੁਣ ਜਿਹੜੀ ਗੱਲਬਾਤ ਕਰ ਰਹੇ ਹਾਂ ਆਪਾਂ, ਹੁਣ ਇਹਨਾਂ ਨੂੰ ਦੱਸਣਾਗਾ ਵੀ ਯਾਨੀ ਕਿ ਇਹਨਾਂ ਨੇ ਚੈਨਲ ਤਾਂ ਬਣਾ ਲਿਆ, ਵੀ ਕਿਸ ਤਰ੍ਹਾਂ ਜਿਹੜੀ ਵੀਡੀਓ YouTube ਤੇ ਅਪਲੋਡ ਕਰਨੀ ਹੈ ਤੇ ਕਿਸ ਤਰ੍ਹਾਂ ਯਾਨੀ ਕਿ ਤੁਸੀਂ ਯਾਨੀ ਕਿ ਜਿਹੜੀ ਵੀਡੀਓ ਅਪਲੋਡ ਕਰਨੀ ਹੈ, ਉਸ ਤੋਂ ਬਾਅਦ ਉਹਨੂੰ ਅਪਲੋਡ ਕਰਨ ਤੋਂ ਬਾਅਦ ਜੋ ਥੰਬਨੇਲ ਵਗੈਰਾ ਕਿਸ ਤਰ੍ਹਾਂ ਬਣਾਉਣਾ, ਅੱਜ ਤੁਹਾਨੂੰ ਉਸ ਸਾਰਾ ਪ੍ਰੋਸੈਸ ਇਸ ਵੀਡੀਓ ਵਿੱਚ ਦੱਸਾਂਗੇ, ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ, ਠੀਕ ਹੈ ਜੀ?
ਠੀਕ ਹੈ।
ਬਾਈ ਦਾ ਆਪਣੇ ਕੋਲ ਹੁਣ ਫੋਨ ਆ ਗਿਆ, ਆਪਾਂ ਦੱਸਣਾ ਇਹਦੇ ਵਿੱਚ ਕਿ ਕਿਸ ਤਰ੍ਹਾਂ ਨੇ ਜੋ YouTube ਦੇ ਉੱਤੇ ਵੀਡੀਓ ਜਿਹੜੀ ਉਹ ਅਪਲੋਡ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, YouTube ਦਾ ਜਿਹੜਾ ਇੱਥੇ ਕਲਿੱਕ ਬਣਿਆ ਹੋਇਆ ਨਿਸ਼ਾਨ ਪਲੱਸ ਦਾ, ਇੱਥੇ ਕਲਿੱਕ ਕਰੋਗੇ, ਠੀਕ ਹੈ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕਿੱਥੇ ਜਾਣਾ ਦੋਸਤੋ? ਇੱਥੇ ਗੈਲਰੀ 'ਚ ਜਿਹੜੀ ਤੁਹਾਡੇ ਕੋਲੇ ਵੀਡੀਓ ਪਈ ਆ। ਪਹਿਲਾਂ ਤਾਂ ਤੁਸੀਂ ਐਂ ਦੇਖੋ ਵੀ ਤੁਸੀਂ ਵੀਡੀਓ ਅਪਲੋਡ ਕਰਨੀ ਆ ਕਿ ਸ਼ਾਰਟ ਕਿ ਲਾਈਵ ਜਾਂ ਪੋਸਟ। ਹੁਣ ਇਹਦੇ ਵਿੱਚ ਤੁਸੀਂ ਪਹਿਲਾਂ ਸਿਲੈਕਟ ਕਰ ਲਓ ਉਹਦੀ ਕੈਟਾਗਰੀ। ਹੁਣ ਆਪਾਂ ਗੱਲ ਕਰਾਂਗੇ ਵੀਡੀਓ, ਆਪਾਂ ਨੇ ਵੀਡੀਓ ਅਪਲੋਡ ਕਰਨੀ ਆ ਤਾਂ ਵੀਡੀਓ ਤੇ ਕਲਿੱਕ ਕਰਾਂਗੇ, ਠੀਕ ਹੈ ਜੀ। ਵੀਡੀਓ ਤੇ ਕਲਿੱਕ ਕਰਨ ਤੋਂ ਬਾਅਦ ਇਹ ਇੱਥੇ ਆਪਣੇ ਕੋਲ ਜਿਹੜੀ ਆਪਣੀ ਗੈਲਰੀ ਦੇ ਵਿੱਚ ਫੋਨ ਦੇ ਵਿੱਚ ਵੀਡੀਓ ਪਈਆਂ ਨੇ, ਉਹ ਸਾਰੀਆਂ ਹੀ ਓਪਨ ਹੋ ਗਈਆਂ। ਹੁਣ ਆਪਾਂ ਨੇ ਜਿਹੜੀ ਵੀਡੀਓ ਅਪਲੋਡ ਕਰਨੀ ਆ, ਉਹ ਆਪਾਂ ਸਿਲੈਕਟ ਕਰਦੇ ਹਾਂ। ਹਾਂਜੀ ਵੀਰ ਜੀ, ਕਿਹੜੀ ਵੀਡੀਓ ਆ ਗਈ? ਸਿਲੈਕਟ ਕਰ ਲਓ ਤੁਸੀਂ। ਇੱਥੋਂ ਵੀਡੀਓ ਸਭ ਸਿਲੈਕਟ ਕਰ ਲੈਣਾ ਜੀ, ਉਸ ਤੋਂ ਬਾਅਦ ਤੁਹਾਨੂੰ ਅਗਲਾ ਪ੍ਰੋਸੈਸ ਵੀ ਦੱਸ ਦਿਆਂਗੇ। ਹਾਂ, ਇਹ ਵੀਡੀਓ ਆ ਗਈ, ਚਲੋ ਇਹਨੂੰ ਸਿਲੈਕਟ ਕਰ ਲਓ। ਇਹ 2.75 ਮਿੰਟਾਂ ਦੀ ਵੀਡੀਓ ਆ। ਦੇਖੋ ਜੀ, ਚੱਲ ਪਈ ਵੀਡੀਓ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਆਪਾਂ ਕਰਨਾ ਨੈਕਸਟ, ਨੈਕਸਟ ਕਰਨਾ ਜੀ, ਠੀਕ ਹੈ ਜੀ। ਉਦੋਂ ਬਾਅਦ ਕੀ ਆ, ਟਰਨ ਔਨ ਕਰ ਦਿਓ। ਉਸ ਤੋਂ ਬਾਅਦ ਜਿਹੜੀ ਚ ਮੇਨ ਤੇ ਧਿਆਨ ਵਾਲੀ ਗੱਲ ਹੈਗੀ, ਇੱਕ ਤਾਂ ਆਪਾਂ ਇਹ 'ਚ ਥੰਬਨੇਲ ਦੇਖਣਾ, ਥੰਬਨੇਲ ਲਾਉਣਾ। ਦੂਜਾ ਕੀ ਹੈ ਚ ਟਾਈਟਲ ਤੇ ਡਿਸਕ੍ਰਿਪਸ਼ਨ, ਤੇ ਇਹ ਪਬਲਿਕ ਕੀਤਾ ਹੋਇਆ ਜੀ, ਇਹਨੂੰ ਪਬਲਿਕ ਤੋਂ ਤੁਸੀਂ ਕੀ ਆ, ਇਹਨੂੰ ਹਟਾ ਲਓ, ਪਬਲਿਕ ਨਹੀਂ ਇਹਨੂੰ ਕਰਨਾ ਆਪਾਂ ਨੇ, ਇਹਨੂੰ ਤੁਸੀਂ ਕਰ ਲਓ ਅਨਲਿਸਟਡ, ਠੀਕ ਹੈ ਜੀ, ਅਨਲਿਸਟਡ ਕਰ ਲਓ। ਉਸ ਤੋਂ ਬਾਅਦ ਕੀ ਆ, ਆਡੀਅੰਸ, ਆਡੀਅੰਸ ਆ ਗਿਆ। ਆਡੀਅੰਸ ਤੁਸੀਂ ਕੀ ਆ, ਉੱਪਰਲੀ ਆਪਸ਼ਨ ਛੱਡ ਕੇ ਜੋ ਨੀਚੇ ਹੈਗੀ, ਠੀਕ ਹੈ, ਇਸ ਤੇ ਕਲਿੱਕ, ਨੋ ਤੇ ਕਲਿੱਕ ਕਰਨਾਗਾ। ਉਸ ਤੋਂ ਬਾਅਦ ਲੋਕੇਸ਼ਨ, ਤੁਸੀਂ ਜੋ ਲੋਕੇਸ਼ਨ ਰੱਖਣਾ ਚਾਹੁੰਦੇ ਹੋ, ਆਪਣੀ ਲੋਕੇਸ਼ਨ ਦੇ ਸਕਦੇ ਹੋ ਜੀ, ਠੀਕ ਹੈ ਜੀ। ਜਿਸ ਤਰ੍ਹਾਂ ਅਸੀਂ ਇਹ ਮਾਨਸਾ ਲੋਕੇਸ਼ਨ ਆਦੀ ਭਰਾਂਗੇ।
ਆਹ ਦੇਖੋ, ਮਾਨਸਾ ਲੋਕੇਸ਼ਨ ਅਸੀਂ ਭਰਤੀ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਤੁਸੀਂ ਪਲੇਲਿਸਟਾਂ ਬਣਾਉਣਾ ਚਾਹੁੰਦੇ ਹੋਗੇ, ਠੀਕ ਹੈ ਜੀ, ਅਲੱਗ-ਅਲੱਗ ਕੈਟਾਗਰੀ ਦੀਆਂ, ਉਹ ਇੱਥੋਂ ਪਲੇਲਿਸਟਾਂ ਬਣਾ ਸਕਦੇ ਹੋਗੇ। ਉਸ ਤੋਂ ਬਾਅਦ ਕਮੈਂਟ ਤੁਸੀਂ ਔਨ ਰੱਖਣੇ ਔਨ ਰੱਖ ਸਕਦੇ ਹੋ, ਆਫ ਕਰਨੇ ਆਫ ਕਰ ਸਕਦੇ ਹੋ। ਵੈਸੇ ਔਨ ਰੱਖੋ ਜੀ, ਵਧੀਆ ਗੱਲ ਇਹ ਹੈ। ਇੱਥੇ ਤੁਸੀਂ ਉਹਦਾ ਟਾਈਟਲ ਕੁਛ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ। ਇੱਥੇ ਟਾਈਟਲ ਰੱਖ ਲਓ, ਕੋਈ ਵੀ ਰੱਖ ਲਓ ਤੁਸੀਂ, ਇੱਕ ਵਾਰ ਟਾਈਟਲ ਰੱਖ ਲਓ। ਆਪਾਂ ਇਹ ਤੁਹਾਨੂੰ ਇੱਕ ਐਜੂਕੇਸ਼ਨ ਪਰਪਸ ਦੇ ਮਾਧਿਅਮ ਰਾਹੀਂ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਵੀਡੀਓ ਆਪਾਂ YouTube ਦੇ ਉੱਤੇ ਅਪਲੋਡ ਕਰਨੀ ਆ ਸਹੀ ਢੰਗ ਨਾਲ, ਉਹ ਦੱਸਾਂਗੇ। ਕੋਈ ਵੀ ਟਾਈਟਲ ਰੱਖ ਲਓ ਇੱਕ ਵਾਰੀ। ਹਾਂਜੀ, ਆਪਾਂ ਨੇ ਕੀ ਹੈ, ਇੱਥੋਂ ਦੇਖੋ ਕੋਈ ਵੀ ਇੱਕ ਟਾਈਟਲ ਰੱਖ ਲਿਆ। ਉਸ ਤੋਂ ਬਾਅਦ ਇਹੀ ਜਿਹੜਾ ਟਾਈਟਲ ਆ ਤੁਸੀਂ SEO ਵੀ ਵਧੀਆ ਰੱਖਣਾ ਜੀ, ਆਪਾਂ ਇਹਨੂੰ ਸਿਲੈਕਟ ਕਰ ਲਾਂਗੇ। ਵੈਸੇ ਦੋਸਤੋ ਇਹ ਟਾਈਟਲ ਇੱਕ ਵਾਰੀ ਵੈਸੇ ਹੀ ਰੱਖਿਆ ਹੋਇਆ ਹੈਗਾ ਤੁਹਾਨੂੰ ਦੱਸਣ ਵਾਸਤੇ, ਬਾਈ ਨੇ ਇਹ ਕਹਿੰਦੇ ਇਹੀ ਰੱਖਣਾ ਟਾਈਟਲ, ਮੈਂ ਚਲੋ ਠੀਕ ਆ ਜੀ। ਉਹ ਤੋਂ ਬਾਅਦ ਕਿਆ ਡਿਸਕ੍ਰਿਪਸ਼ਨ ਕਰ ਦਾਂਗੇ ਉਰੇ, ਯਾਨੀ ਕਿ ਆਪਾਂ ਥੰਬਨੇਲ ਰੱਖਣਾ ਕੋਈ ਵੀ। ਥੰਬਨੇਲ ਕਿਵੇਂ ਤੁਸੀਂ ਬਣਾਉਣਾ ਗਾ, ਥੰਬਨੇਲ ਲਈ ਤੁਸੀਂ ਕੀ ਕਰਨਾ, ਜਿਹੜਾ ਉੱਪਰ ਆਹ ਪਲੱਸ ਦਾ ਨਿਸ਼ਾਨ ਆ ਜੀ, ਇਹਤੇ ਕਲਿੱਕ ਕਰੋਗੇ।
ਫੋਨ ਆ ਗਿਆ ਵਿੱਚ,
ਇਹ 'ਤੇ ਕਲਿੱਕ ਕਰਨ ਤੋਂ ਬਾਅਦ
ਫੋਨ ਆ ਗਿਆ ਵਿੱਚ।
ਤੇ ਉਸ ਤੋਂ ਬਾਅਦ ਇੱਕ ਮਿੰਟ, ਫੋਨ ਆ ਗਿਆ, ਆਪਾਂ ਕੱਟਾਂਗੇ, ਬਾਅਦ 'ਚ ਗੱਲ ਕਰਾਂਗੇ ਵੀਰ ਨਾਲ। ਇੱਥੇ ਜੀ ਕਲਿੱਕ ਕਰਾਂਗੇ ਪਲੱਸ ਦੇ ਨਿਸ਼ਾਨ ਤੇ। ਇੱਥੇ ਆਪਣਾ ਜਿਹੜਾ ਆਹ ਟਾਈਟਲ ਥੰਬਨੇਲ ਬਣਾਇਆ ਹੋਇਆ ਦੇਖੋ, ਇਹਨੂੰ ਡਨ ਕਰਾਂਗੇ। ਇਹ ਥੰਬਨੇਲ ਵੀ ਤੁਹਾਨੂੰ ਦੱਸਾਂਗੇ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਅਪਲੋਡ ਕਰਾਂਗੇ ਇੱਥੇ, ਤੇ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਅਪਲੋਡ ਕਰ ਦੇਣੀ ਹੈ ਵੀਡੀਓ। ਦੇਖੋ ਵੀਡੀਓ ਹੁਣ ਅਪਲੋਡ ਹੋਣ ਲੱਗ ਗਈ, ਇਸ ਤਰ੍ਹਾਂ ਤੁਸੀਂ ਦੇਖੋਗੇ। ਇਸ ਤੇ ਕਲਿੱਕ ਕਰਾਂਗੇ ਆਪਾਂ, ਆਹ ਸੀ ਡਿਟੇਲ ਵੀਡੀਓ ਦੇ, ਇਹ ਆਪਣੀ ਵੀਡੀਓ ਦੇਖੋ ਅਪਲੋਡ ਹੋਣ ਲੱਗ ਗਈ, ਠੀਕ ਹੈ ਜੀ। ਇਹਨੂੰ ਟਾਈਮ ਲੱਗ ਜੂ। ਹੁਣ ਆਪਾਂ ਦੇਖਾਂਗੇ ਵੀ ਥੰਬਨੇਲ ਕਿਵੇਂ ਬਣਾਉਣਾ, ਕਿਸ ਤਰ੍ਹਾਂ ਬਣਾਇਆ ਸੀ। ਤਾਂ ਉਹ ਆਪਾਂ ਜਾਵਾਂਗੇ, ਖੋਲੀ ਵੀਰੇ ਜਿਹੜੀ ਐਪ ਸੀਗੀ ਉਹ ਪਿਕਸਲ ਲੈਬ ਆ ਸੀ। ਇਹ ਪਿਕਸਲ ਲੈਬ ਆ ਜੀ, ਤੁਸੀਂ ਦੇਖ ਲਓ, ਨਾਮ ਦੇਖ ਲਓ ਨਾ, ਪਲੇ ਸਟੋਰ 'ਚ ਤੁਹਾਨੂੰ ਉਹਦਾ ਲਿੰਕ ਮਿਲ ਜੂਗਾ। ਇੱਕ ਤਾਂ ਤੁਸੀਂ ਇਹ ਡਾਊਨਲੋਡ ਕਰ ਲਓ, ਇੱਕ YT studio, ਦੋਨੇ ਕਰ ਲਓ। ਹੁਣ ਆਪਾਂ ਪਿਕਸਲ ਲੈਬ 'ਚ ਜਾਂਦੇ ਹਾਂ ਤੇ ਵੀਡੀਓ ਅਪਲੋਡ ਹੋਈ ਜਾਂਦੀ ਹੈ ਜੀ, ਵੇਟ ਕਰ ਲੈਂਦੇ ਹਾਂ। ਇੱਥੇ ਤੁਸੀਂ ਇਹ ਦੇਖੋਗੇ ਜਿਹੜਾ ਥੰਬਨੇਲ ਆਪਣੇ ਬਣਾਇਆ ਸੀ ਇਹ ਸੀ, ਠੀਕ ਹੈ ਜੀ। ਇੱਥੇ ਤੁਸੀਂ ਕੋਈ ਵੀ ਯਾਨੀ ਕਿ ਥੰਬਨੇਲ ਬਣਾਉਣਾ ਗਾ ਤਾਂ ਤੁਸੀਂ ਕੀ ਕਰੋਗੇ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ,
ਇਹ ਕਿਵੇਂ ਬਣਾਇਆ ਸੀ? ਬਸ।
ਇਹਨੂੰ ਓਪਨ ਕਰ ਲੈਣਾ ਗਾ। ਇੱਥੇ ਯਾਨੀ ਕਿ ਕੋਈ ਪਹਿਲਾਂ ਕਲਰ ਸਿਲੈਕਟ ਕਰ ਲਓ ਜਿਹੜਾ ਬੈਕਗਰਾਉਂਡ ਰੱਖਣਾ, ਜਾਂ ਵਾਈਟ ਰੱਖ ਲਿਆ। ਉਸ ਤੋਂ ਬਾਅਦ 3 ਡਾਟ ਤੇ ਜਾ ਕੇ ਜੀ ਇੱਥੇ ਸਾਈਜ਼ ਰੱਖਣਾ ਗਾ, ਇਮੇਜ ਸਾਈਜ਼। ਇੱਥੇ ਕੀ ਆ, ਤੁਸੀਂ YouTube thumbnail ਦਾ ਜੋ ਸਾਈਜ਼ ਹੈਗਾ 1280 ਪਿਕਸਲ ਬਾਈ 720, ਇਹਨੂੰ ਓਕੇ ਕਰਕੇ ਉਹਦਾ ਥੰਬਨੇਲ ਬਣਾ ਸਕਦੇ ਹੋ ਬੜੇ ਹੀ ਆਸਾਨੀ ਨਾਲ। ਇੱਥੇ ਜਾ ਕੇ ਤੁਸੀਂ ਜੋ ਵੀ ਕੁਝ ਲਿਖਣਾ ਟੈਕਸਟ, ਉਹ ਲਿਖ ਸਕਦੇ ਹੋ ਜੀ। ਆਹ ਦੇਖੋ ਟੈਕਸਟ ਆ ਗਿਆ, ਠੀਕ ਹੈ ਜੀ। ਜਿਵੇਂ ਨਿਊ ਟੈਕਸਟ ਜੋ ਵੀ ਲਿਖਣਾ, ਠੀਕ ਹੈ, ਇੱਕ ਵਾਰੀ ਮੈਂ ਤੁਹਾਨੂੰ, ਉਦੋਂ ਬਾਅਦ ਇੱਥੇ ਜਾ ਕੇ ਨੀਚੇ ਇਹ ਸਾਈਜ਼ ਇਹਦਾ ਵਧਾ ਸਕਦੇ ਹੋ ਇਸ ਤਰ੍ਹਾਂ। ਇੱਥੇ ਸਾਈਡ ਤੇ ਜਾ ਕੇ ਕਲਰ, ਇਹਦਾ ਕਲਰ ਵੀ ਚੇਂਜ ਕਰ ਸਕਦੇ ਹੋ। ਠੀਕ ਹੈ, ਇੱਥੋਂ ਜਾ ਕੇ ਦੁਬਾਰਾ ਸੇਵ ਕਰ ਸਕਦੇ ਹੋ ਇਮੇਜ। ਇੱਕ ਦਿਨ ਤੁਹਾਨੂੰ, ਠੀਕ ਹੈ, ਤੁਸੀਂ ਜਲਦੀ ਜਲਦੀ ਦੱਸਿਆ, ਜੇ ਤੁਸੀਂ ਇਹ ਪੂਰੀ ਜਾਣਕਾਰੀ ਲੈਣੀ ਹੈ ਵੀ ਕਿਸ ਤਰ੍ਹਾਂ ਇਹ ਸਹੀ ਢੰਗ ਨਾਲ ਬਣੂਗਾ, ਤਾਂ ਤੁਸੀਂ ਦੱਸੋ ਤੁਹਾਨੂੰ, ਅਸੀਂ ਦੁਬਾਰਾ ਕਮੈਂਟ 'ਚ ਯਾਨੀ ਕਿ ਵੀਡੀਓ ਉਹਦੇ ਲਈ ਅਲੱਗ ਤੋਂ ਬਣਾ ਕੇ ਲੈ ਕੇ ਆਵਾਂਗੇ। ਹੁਣ ਆਪਾਂ ਅੱਗੇ ਚੱਲਦੇ ਆਂਗੇ YT studio ਦੇ ਵਿੱਚ। ਆਪਣਾ ਦੇਖੋ ਅਪਲੋਡ ਕਰਤੀ YouTube ਤੇ ਜਾ ਕੇ ਵੀਡੀਓ ਜੀ। ਹੁਣ ਆਪਾਂ ਨੇ YT studio ਆ ਜਾਣਾਗਾ। ਇੱਥੇ ਆਉਣ ਤੋਂ ਬਾਅਦ ਕਿ ਜਿਹੜੀ ਉਹ ਵੀਡੀਓ ਅਪਲੋਡ ਕਰੀ ਸੀ ਆਪਾਂ ਨੇ, ਉਸ ਤੋਂ ਬਾਅਦ ਸਾਰਾ ਕੰਮ ਇੱਥੇ ਆ ਜੀ ਉਹ ਆਪਣਾ। ਤੁਸੀਂ ਉਰੇ ਕਿੱਥੇ ਆਉਣਾ ਹੁੰਦਾ, YT studio open ਹੋ ਗਿਆ, ਤੁਸੀਂ ਜਾਣਾ ਉਰੇ ਕੰਟੈਂਟ ਤੇ।
City in the western Indian state of
ਹੁਣ ਤੁਸੀਂ ਦੇਖੋਗੇ ਉਹ ਜਿਹੜੀ ਵੀਡੀਓ ਆਪਾਂ ਨੇ ਅਪਲੋਡ ਕਰ ਲਈ ਸੀ, ਆਪਣੇ ਕੋਲ ਕੰਟੈਂਟ ਦੇ ਵਿੱਚ ਅਪਲੋਡ ਹੋ ਚੁੱਕੀ ਹੈ। ਇੱਥੇ ਜਾ ਕੇ ਅਸੀਂ ਥ੍ਰੀ ਡਾਟ ਤੇ ਕਲਿੱਕ ਕਰ ਦੇਣਾ, ਇੱਥੇ ਜਾਣਾਗਾ ਐਡਿਟ ਤੇ, ਠੀਕ ਹੈ ਜੀ। ਜਦੋਂ ਇਹ ਅਪਲੋਡ ਹੋ ਗਈ, ਉਸ ਤੋਂ ਬਾਅਦ ਤੁਸੀਂ ਕੀ ਹੈ ਜੀ, ਇੱਥੇ ਜੋ ਵੀ ਟੈਗ ਆਗਾ, ਦੇਖੋਗੇ ਟੈਗ ਆ, ਇਹ ਟੈਗ ਜ਼ਰੂਰ ਰੱਖਣਾਗਾ ਤਾਂ ਕਿ ਜਿਹੜੀ ਤੁਹਾਡੀ ਵੀਡੀਓ ਆ, ਜਿਹੜੀ ਤੁਸੀਂ ਵੀਡੀਓ ਬਣਾ ਰਹੇ ਹੋਗੇ, ਉਹ ਕਿਸ ਪਰਪਸ ਦੇ, ਕੀ ਕੰਮ ਲਈ ਬਣਾ ਰਹੇ ਹੋ, ਉਹ ਸਾਰਾ ਟੈਗ ਲਿਖ ਦਿਓ ਵਧੀਆ ਵਧੀਆ, ਤਾਂ ਕਿ ਉਹ ਸਰਚਿੰਗ 'ਚ ਆ ਜਾਏ YouTube ਦੇ ਵਿੱਚ। ਕਿਉਂ ਜ਼ਿਆਦਾ ਸਰਚਿੰਗ ਜਾਊ ਤੁਹਾਡੇ, ਫਿਰ ਵਿਊਜ਼ ਵੀ ਜ਼ਿਆਦਾ ਆਉਣਗੇ, ਜ਼ਿਆਦਾ ਅਰਨਿੰਗ ਫਿਰ ਤੁਹਾਨੂੰ ਹੋਊਗੀ। ਉਸ ਤੋਂ ਬਾਅਦ ਤੁਸੀਂ ਵਿਜ਼ੀਬਿਲਿਟੀ ਤੇ ਜਾਣਾ ਜੀ, ਇੱਥੇ ਪਬਲਿਕ ਕਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਇੱਥੇ ਇਹਨੂੰ ਕਰ ਦਿਓ ਸੇਵ ਦੋਸਤੋ। ਸੇਵ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਵੀਡੀਓ ਆ ਜੀ, ਹੁਣ ਤੁਸੀਂ ਦੇਖੋਗੇ ਪਬਲਿਕ ਹੋ ਚੁੱਕੀ ਆ, ਪਰੰਤੂ ਕੀ ਪ੍ਰੋਸੈਸਿੰਗ ਚੱਲੀ ਜਾਂਦੀ ਆ, ਇਹਨੂੰ ਇੱਕ ਅੱਧਾ ਮਿੰਟ ਲੱਗ ਸਕਦਾ ਹੈਗਾ। ਇਸ ਤਰ੍ਹਾਂ ਹੈ ਜਿਹੜੀ ਵੀਡੀਓ ਤੁਸੀਂ, ਠੀਕ ਹੈ ਜੀ, ਆਸਾਨੀ ਨਾਲ ਜੋ YouTube ਤੇ ਅਪਲੋਡ ਕਰ ਸਕਦੇ ਹੋਗੇ, ਠੀਕ ਆ। ਫਿਰ ਵੀ ਕੋਈ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ, ਨੀਚੇ ਕਮੈਂਟ ਕਰੋ, ਤੁਹਾਡਾ ਜਿਹੜਾ ਆਨਸਰ ਦੇਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।